ਇਸ ਵਕਤ ਅਸੀਂ ਮੌਜੂਦ ਹਾਂ Kalanaur ਦੇ ਨੇੜਲੇ ਪਿੰਡ ਮੀਰਕਚਾਣਾ ਵਿਖੇ, ਜਿੱਥੇ ਕਿ ਅੱਜ ਤਰਕਸਾਰ ਵਿਖੇ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਵਿੱਚ ਮੁਕਾਬਲਾ ਹੋਇਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਵੀ ਇੱਕ ਗੈਂਗਸਟਰ ਦੀ ਲੱਤ ਵੀ ਗੋਲੀ ਵੱਜੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ। ਇਸ ਸਮੇਂ ਹੀ ਐਸਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ। सर, आज ये इंसिडेंट हुआ, क्या एनकाउंटर जो हुआ है, क्या इनका जो
ਦੇਖੋ ਜੀ, ਸਾਡੇ ਕੋਲ ਤੁਹਾਨੂੰ ਪਤਾ ਹੈ Kalanaur ਦੇ ਵਿੱਚ 30/6 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ। ਉਹਦੇ ਚ 92 ਨੰਬਰ FIR, extortion ਤੋਂ ਰਿਲੇਟਡ FIR ਜਿਹੜੀ ਰਜਿਸਟਰ ਕੀਤੀ ਗਈ ਸੀਗੀ। ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਜਿਹੜਾ ਹੈਗਾ ਫੜ ਲਿਆ ਸੀ, ਯੋਧਵੀਰ ਯੋਧਾ, ਜਿਹੜਾ ਛੋਟੇਪੁਰ ਦਾ ਰਹਿਣ ਵਾਲਾ ਸੀਗਾ। ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ। ਇਹਨਾਂ ਨੇ Kalanaur ਚ ਇੱਕ ਫਾਇਰਿੰਗ ਕੀਤੀ ਸੀਗੀ। ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ, ਆ ਐਬਸਕੈਂਡਡ ਸੀ। ਸਾਡੇ ਕੋਲ ਇਨਫੋਰਮੇਸ਼ਨ, ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ, ਅਸੀਂ ਇਹਨਾਂ ਨੂੰ ਟਰੈਕ ਵੀ ਕਰ ਰਹੇ ਸੀ, ਬਟ ਇਹ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀਗਾ। ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਾਰਦਾਤ ਕਰਨੀ ਇਹਨੇ ਆਣਾ ਹੈ। ਤੋ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ। ਤੇ ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ।
ਕਿੰਨੇ ਪਰਸਨ ਸੀ ਸਰ ਇਹ ਟੋਟਲ?
ਦੇਖੋ, ਇਹਦੇ ਚ ਬਾਕੀ ਸਾਰੀ ਹਿਸਟਰੀ ਅਸੀਂ ਐਸਰਟੇਨ ਕਰ ਰਹੇ ਹੈਗੇ। ਐਜ਼ ਆਫ now ਜਿਹੜਾ ਹੈਗਾ, ਜਿਹੜਾ ਮੇਨ ਵਾਂਟਡ ਸੀ 92 ਨੰਬਰ FIR ਜਿਹੜਾ ਹੈਗਾ Kalanaur ਦਾ, ਇਹਦਾ ਨਾਮ ਰਵੀ ਮਸੀਹ ਹੈਗਾ।
ਕੀ ਨਾਮ ਕੀ ਹੈ ਸਰ ਰਵੀ ਕਿੱਥੋਂ ਦਾ?
ਆ ਵਿਲੇਜ ਅਟਾਰੀ ਹੈ, ਘੁੰਮਣ ਕਲਾਂ ਦਾ ਰਹਿਣ ਵਾਲਾ ਹੈਗਾ। ਐਂਡ ਇਹਦੇ ਤੋਂ ਇੱਕ ਵੈਪਨ ਵੀ ਬਰਾਮਦ ਹੋਇਆ। ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਬਰਾਮਦ ਹੋਈ ਹੈ। ਬਾਕੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਵੀ ਇਹਦਾ ਕੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ?
ਤੇ ਦੇਖੋ, ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ, ਐਜ਼ ਆਫ now ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ।
ਸੋ ਕਿੰਨੇ ਫਾਇਰ
ਤੋ ਉਹ ਸਰ ਅਭੀ ਐਜ਼ ਆਫ now ਅਸੀਂ ਸਾਰੀ ਚੀਜ਼ਾਂ ਅਸੀਂ ਫੈਕਟ ਜਿਹੜਾ ਹੈਗਾ ਉਹ ਅਸਰਟੇਨ ਕਰ ਰਹੇ ਹਾਂ।
ਫਿਰੌਤੀ ਪ੍ਰਾਪਤ ਵੀ ਕੀਤੀ ਸੀ ਕੁਛ ਨੇ?
ਕਿੰਨੇ ਫਾਇਰ ਸਰ ਕੀਤੇ ਗਏ?
ਦੇਖੋ, ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਜੀ।
ਤੇ ਫਾਇਰ ਕਿੰਨੇ ਕੀਤੇ ਗਏ ਇਸ ਵੇਲੇ?
ਫਾਇਰ ਕਿੰਨੇ ਫਾਇਰ?
ਹੈਂ? ਨਹੀਂ, ਇਹਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ, ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਹੀ ਉੱਥੇ ਵੱਜਿਆ ਸੀ।
ਕਿੰਨੇ ਫਾਇਰ?
ਪੁਲਿਸ ਵੱਲੋਂ ਤੇ ਨਹੀਂ ਕੋਈ ਜ਼ਖਮੀ ਹੋਇਆ?
ਤਾਂ ਪੁਲਿਸ ਵੱਲੋਂ ਵੀ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ, ਇਸ ਕਰਕੇ ਪੁਲਿਸ ਦਾ ਬਚਾਅ।
ਸੋ ਮੇਨ ਸਰ ਇਹ ਉਹਦੇ ਚ ਹੀ ਵਾਂਟਡ ਸੀਗਾ ਜਿਹੜਾ?
ਦੇਖੋ, ਮੇਨ ਐਜ਼ ਆਫ now, ਦੇਖੋ, ਬੜਾ ਹੀ ਜਲਦੀ ਹੋਗਾ ਕਿਸੇ ਚੀਜ਼ ਨੂੰ ਕਹਿਣਾ। ਐਜ਼ ਆਫ now ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ, ਇਹਨੂੰ ਅਸੀਂ ਮੈਡੀਕਲ ਅਸਿਸਟੈਂਸ ਲਈ ਭੇਜਿਆ ਹੈਗਾ। ਬਾਕੀ ਚੀਜ਼ ਅਸੀਂ ਇਹਦੀ ਪੁੱਛਗਿੱਛ ਕਰਕੇ ਫਿਰ ਆਗੇ ਜੋ ਫਰਦਰ ਇਨਵੈਸਟੀਗੇਸ਼ਨ।
ਇੰਜਰੀ ਕੀ ਹੈ ਸਰ ਇਹਦੀ?
ਪਹਿਲਾਂ ਲੈਗ ਸ਼ਾਟ ਹੋਇਆ ਇਹਦੇ ਤੇ ਲੱਤ 'ਚ ਗੋਲੀ ਲੱਗੀ।
ਕਾਰਨ ਹੈ ਕਿ ਹਰ ਟਾਈਮ ਜਦੋਂ ਵੀ ਹੁੰਦਾ ਐਨਕਾਊਂਟਰ ਲੱਗ ਹੀ ਗੋਲੀ?
ਦੇਖੋ ਜੀ, ਬੜਾ ਬੜਾ ਸਿੰਪਲ ਹੈ ਜੀ, ਪੁਲਿਸ ਸੈਲਫ ਡਿਫੈਂਸ 'ਚ ਫਾਇਰ ਕਰਦੀ ਹੈਗੀ। ਸੈਲਫ ਡਿਫੈਂਸ 'ਚ ਵੀ ਬੜਾ ਇਹਦੇ 'ਚ ਹੈ ਕਿ ਉਹਨਾਂ ਨੂੰ ਮਿਨੀਮਮ ਜਿਹੜਾ ਹੈਗਾ ਸੇਫਟੀ, ਸਾਰੀ ਸੇਫਟੀ ਨੂੰ ਧਿਆਨ 'ਚ ਰੱਖ ਕੇ ਫਾਇਰ ਕਰਨਾ ਹੁੰਦਾ ਜੀ। ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਹਮੇਸ਼ਾ ਕਰਦੇ ਹੈਗੇ ਜੀ। ਅਸੀਂ ਇਹਦੇ 'ਚ ਬੜਾ ਹੀ ਪ੍ਰੀਕਾਸ਼ਨ ਵਰਤਦੇ ਹੈਗੇ।